ਦੋਸਤੋ, ਲੋਨ ਲੈਣਾ ਬਹੁਤ ਹੀ ਮੁਸ਼ਕਿਲ ਭਰਿਆ ਕੰਮ ਹੁੰਦਾ ਹੈ। ਬਹੁਤ ਸਾਰੇ ਲੋਕ ਲੋਨ ਲੈਣ ਦੀ ਇੱਛਾ ਤਾਂ ਰੱਖਦੇ ਹੈ, ਪਰੰਤੂ ਜਦੋਂ ਉਹ ਬੈਂਕਾਂ ਦੇ ਵਿੱਚ ਜਾਂਦੇ ਹੈ ਤਾਂ ਫਿਰ ਉੱਥੇ ਬਹੁਤ ਸਾਰੀਆਂ ਫਾਰਮੈਲਿਟੀਆਂ ਕੀਤੀਆਂ ਜਾਂਦੀਆਂ ਅਤੇ ਕਈ ਵਾਰ ਉਹਨਾਂ ਨੂੰ ਨਿਰਾਸ਼ ਹੋ ਕੇ ਮੁੜਨਾ ਪੈਂਦਾ ਅਤੇ ਕਈ ਕਈ ਗੇੜੇ ਵੀ ਮਾਰਨੇ ਪੈਂਦੇ ਆ। ਉਹਨਾਂ ਸਾਰੀ ਫਾਰਮੈਲਿਟੀਆਂ ਦੇ ਵਿੱਚੋਂ ਇੱਕ ਬਹੁਤ ਜ਼ਰੂਰੀ ਫਾਰਮੈਲਿਟੀ ਹੁੰਦੀ ਹੈ ਜਿਸ ਨੂੰ ਉਹ ਪੂਰਾ ਨਹੀਂ ਕਰ ਪਾਉਂਦੇ, ਇਸ ਕਰਕੇ ਫਿਰ ਉਹਨਾਂ ਨੂੰ ਕਈ ਵਾਰ ਲੋਨ ਮਿਲਦਾ ਵੀ ਨਹੀਂ। ਸਤਿ ਸ਼੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਅੱਜ ਆਪਾਂ ਲੋਨ ਲੈਣ ਦੇ ਲੱਗਿਆਂ ਕੀਤੀ ਜਾਣ ਵਾਲੀਆਂ ਵੱਖ-ਵੱਖ ਰਸਮੀ ਕਾਰਵਾਈਆਂ ਦੇ ਵਿੱਚੋਂ ਬਹੁਤ ਹੀ ਜ਼ਰੂਰੀ ਫਾਰਮੈਲਿਟੀ ਹੁੰਦੀ ਹੈ, ਉਸ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ। ਲੋਨ ਲੈਣ ਦੇ ਲਈ ਜਿਹੜੀ ਫਾਰਮੈਲਿਟੀਆਂ ਦੇ ਵਿੱਚੋਂ ਸਾਨੂੰ ਗੁਜ਼ਰਨਾ ਪੈਂਦਾ, ਉਸ ਦੇ ਵਿੱਚ ਇੱਕ ਬਹੁਤ ਹੀ ਜ਼ਰੂਰੀ ਫਾਰਮੈਲਿਟੀ ਹੁੰਦੀ ਹੈ ਸਿਬਲ ਸਕੋਰ ਵਾਲੀ, ਜਿਸ ਦੇ ਵਿੱਚ ਤੁਹਾਡਾ credit score ਚੈੱਕ ਕੀਤਾ ਜਾਂਦਾ ਹੈ ਅਤੇ ਜੇਕਰ ਤੁਹਾਡਾ ਸਿਬਲ ਸਕੋਰ ਵਧੀਆ ਹੁੰਦਾ ਹੈ ਤਾਂ ਫਿਰ ਤੁਹਾਨੂੰ ਕਰੋੜਾਂ ਰੁਪਏ ਦਾ ਲੋਨ ਮਿੰਟਾਂ ਦੇ ਵਿੱਚ ਮਿਲ ਸਕਦਾ ਹੈ। ਅਤੇ ਕਿਹਾ ਜਾਂਦਾ ਹੈ ਕਿ ਵਧੀਆ ਕਰੈਡਿਟ ਸਕੋਰ ਵਾਲਿਆਂ ਦੇ ਲਈ ਪ੍ਰੀ ਅਪਰੂਵਡ ਲੋਨ ਵੀ ਤਿਆਰ ਹੁੰਦੇ ਨੇ ਅਤੇ ਜੇਕਰ ਤੁਹਾਡਾ ਸਿਬਲ ਸਕੋਰ ਵਧੀਆ ਨਹੀਂ ਹੈ ਤਾਂ ਫਿਰ ਤੁਹਾਨੂੰ ਲੋਨ ਕਈ ਵਾਰ ਮਿਲਦਾ ਵੀ ਨਹੀਂ। ਸੋ ਅੱਜ ਆਪਾਂ ਇਸੇ ਫਾਰਮੈਲਿਟੀ ਦੀ ਸਿਬਲ ਸਕੋਰ ਦੀ ਗੱਲ ਕਰਾਂਗੇ। ਆਪਾਂ ਚਾਰ ਚੀਜ਼ਾਂ ਜਾਣਾਂਗੇ। ਨੰਬਰ 1, ਸਿਬਲ ਸਕੋਰ ਹੁੰਦਾ ਕੀ ਹੈ? ਨੰਬਰ 2, ਸਿਬਲ ਸਕੋਰ ਹੋਣਾ ਕਿੰਨਾ ਚਾਹੀਦਾ ਹੈ? ਨੰਬਰ 3, ਆਪਾਂ ਸਿਬਲ ਸਕੋਰ ਆਪਣਾ ਚੈੱਕ ਕਿਵੇਂ ਕਰ ਸਕਦੇ ਹਾਂ? ਅਤੇ ਨੰਬਰ 4, ਜੇਕਰ ਸਾਡਾ ਸਿਬਲ ਸਕੋਰ ਵਧੀਆ ਨਹੀਂ ਹੈ ਤਾਂ ਫਿਰ ਅਸੀਂ ਖੁਦ ਇਸ ਨੂੰ ਵਧੀਆ ਕਿਵੇਂ ਬਣਾ ਸਕਦੇ ਹਾਂ? ਇਸ ਸਾਰੀ ਗੱਲਬਾਤ ਨੂੰ ਅੱਗੇ ਤੋਰਨ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤਾਂ ਫਿਰ ਅੱਗੇ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਆਖਰ ਸਿਬਲ ਸਕੋਰ ਹੁੰਦਾ ਕੀ ਹੈ। ਦੋਸਤੋ, ਸਿਬਲ ਸਕੋਰ ਕਿਸੇ ਵਿਅਕਤੀ ਦੇ ਲੈਣ ਦੇਣ ਦੇ ਇਤਿਹਾਸ ਦਾ 3 ਅੰਕਾਂ ਦਾ ਨਤੀਜਾ ਹੁੰਦਾ ਹੈ। ਜੇਕਰ ਆਪਾਂ ਇਸ ਨੂੰ ਸੌਖੇ ਸ਼ਬਦਾਂ ਦੇ ਵਿੱਚ ਦੱਸਣਾ ਚਾਹੀਏ, ਜਦੋਂ ਕੋਈ ਵਿਅਕਤੀ ਲੈਣ ਦੇਣ ਕਰਦਾ ਹੈ ਤਾਂ ਉਸ ਦੇ ਵੱਲੋਂ ਕੀਤੇ ਗਏ ਲੈਣ ਦੇਣ ਦੇ ਇਤਿਹਾਸ ਦਾ 3 ਅੰਕਾਂ ਦਾ ਸਾਰ ਅੰਸ਼ ਹੁੰਦਾ ਹੈ ਕਿ ਉਸ ਵਿਅਕਤੀ ਦੁਆਰਾ ਪੈਸਾ ਲੈਣ ਤੋਂ ਬਾਅਦ ਵਾਪਸ ਕਿਸ ਢੰਗ ਨਾਲ ਕੀਤਾ ਜਾ ਰਿਹਾ ਹੈ। ਇਸ ਨੂੰ 300 ਤੋਂ ਲੈ ਕੇ 900 ਅੰਕਾਂ ਤੱਕ ਮਾਪਿਆ ਜਾਂਦਾ ਹੈ। ਹੁਣ ਆਪਾਂ ਦੂਜੀ ਗੱਲ ਤੇ ਚੱਲਦੇ ਹਾਂ ਕਿ ਸਿਬਲ ਸਕੋਰ ਹੋਣਾ ਕਿੰਨਾ ਚਾਹੀਦਾ ਹੈ। ਜਿਵੇਂ ਕਿ ਆਪਾਂ ਗੱਲ ਕਰ ਚੁੱਕੇ ਹਾਂ ਕਿ ਇਸ ਨੂੰ 300 ਤੋਂ ਲੈ ਕੇ 900 ਤੇ ਅੰਕਾਂ ਤੱਕ ਮਾਪਿਆ ਜਾਂਦਾ ਹੈ, ਪਰੰਤੂ ਕਿਸੇ ਵਿਅਕਤੀ ਦਾ ਸਿਬਲ ਸਕੋਰ 685 ਤੋਂ ਉੱਪਰ ਹੋਣਾ ਚਾਹੀਦਾ ਹੈ ਤਾਂ ਹੀ ਉਸ ਨੂੰ ਆਸਾਨੀ ਦੇ ਨਾਲ ਲੋਨ ਮਿਲ ਜਾਂਦਾ ਹੈ। ਸੌਖੇ ਸ਼ਬਦਾਂ ਦੇ ਵਿੱਚ 700 ਅੰਕਾਂ ਤੋਂ ਉੱਪਰ ਵਾਲੇ ਅੰਕਾਂ ਵਾਲੇ ਸਿਬਲ ਸਕੋਰ ਵਾਲੇ ਵਿਅਕਤੀ ਨੂੰ ਬਹੁਤ ਆਸਾਨੀ ਦੇ ਨਾਲ ਲੋਨ ਮਿਲ ਜਾਂਦਾ ਹੈ ਅਤੇ ਸਿਬਲ ਸਕੋਰ ਦੇ ਅੰਕ ਜਿੰਨੇ 900 ਦੇ ਵੱਲ ਨੂੰ ਹੁੰਦੇ ਜਾਂਦੇ ਨੇ, ਉਨਾ ਹੀ ਤੁਹਾਨੂੰ ਆਸਾਨੀ ਦੇ ਨਾਲ ਅਤੇ ਉਨਾ ਹੀ ਤੁਹਾਨੂੰ ਵੱਡੀ ਰਕਮ ਦਾ ਲੋਨ ਮਿਲ ਸਕਦਾ ਹੈ। ਹੁਣ ਆਪਾਂ ਤੀਜੇ ਨੰਬਰ ਤੇ ਆਉਂਦੇ ਹਾਂ ਕਿ ਅਸੀਂ ਆਪਣਾ ਸਿਬਲ ਸਕੋਰ ਚੈੱਕ ਕਿਵੇਂ ਕਰ ਸਕਦੇ ਹਾਂ। ਇਸ ਨੂੰ ਚੈੱਕ ਕਰਨ ਦਾ ਸਭ ਤੋਂ ਸੌਖਾ ਤਰੀਕਾ ਹੈ ਕੋਈ ਵੀ UPI app, ਜਿਵੇਂ Google Pay, PhonePe ਅਤੇ Paytm ਆਦਿ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਵਿਅਕਤੀ ਇਹਨਾਂ ਤਿੰਨੇ ਐਪਲੀਕੇਸ਼ਨਾਂ ਦੇ ਵਿੱਚੋਂ ਕਿਸੇ ਨਾ ਕਿਸੇ ਐਪਲੀਕੇਸ਼ਨ ਦੀ ਵਰਤੋਂ ਜ਼ਰੂਰ ਕਰ ਰਹੇ ਹੁੰਦੇ ਆ। ਤਾਂ ਫਿਰ ਆਪਾਂ ਇਹਨਾਂ ਐਪਲੀਕੇਸ਼ਨਾਂ ਦੇ ਮਾਧਿਅਮ ਨਾਲ ਬਹੁਤ ਹੀ ਆਸਾਨੀ ਦੇ ਨਾਲ ਆਪਣਾ ਸਿਬਲ ਸਕੋਰ ਜਾਣ ਸਕਦੇ ਹਾਂ। ਤਾਂ ਆਓ ਫਿਰ ਤੁਹਾਨੂੰ ਮੈਂ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਬਾਰੀ-ਬਾਰੀ ਤਿੰਨੋਂ ਐਪਲੀਕੇਸ਼ਨਾਂ ਦੇ ਨਾਲ ਸਿਬਲ ਸਕੋਰ ਚੈੱਕ ਕਰਨ ਦਾ ਤਰੀਕਾ ਦੱਸਦਾ ਹਾਂ।
ਸਭ ਤੋਂ ਪਹਿਲਾਂ ਗੂਗਲ ਪੇ ਖੋਲ੍ਹਾਂਗੇ ਅਤੇ ਗੂਗਲ ਪੇ ਖੋਲ੍ਹਣ ਤੋਂ ਬਾਅਦ ਆਪਾਂ ਸਕਰੋਲ ਕਰਕੇ ਹੇਠਾਂ ਜਾਵਾਂਗੇ। ਹੇਠਾਂ ਸਾਨੂੰ ਇੱਕ ਆਪਸ਼ਨ ਨਜ਼ਰ ਆਵੇਗੀ, check your CIBIL score for free। ਆਪਾਂ ਇਸ ਦੇ ਉੱਪਰ ਚਲੇ ਜਾਵਾਂਗੇ ਅਤੇ ਉਸ ਤੋਂ ਬਾਅਦ ਇਹ ਐਟੋਮੈਟਿਕਲੀ ਸਾਡਾ ਸਿਬਲ ਸਕੋਰ ਸਾਨੂੰ ਦਰਸਾ ਦੇਵੇਗਾ। ਹੁਣ ਆਪਾਂ ਫੋਨਪੇ ਖੋਲ੍ਹ ਕੇ ਦੇਖਦੇ ਹਾਂ। ਫੋਨਪੇ ਦੀ ਐਪਲੀਕੇਸ਼ਨ ਦੇ ਵਿੱਚ ਵੀ ਫ੍ਰੀ ਕ੍ਰੈਡਿਟ ਸਕੋਰ ਵਾਲੀ ਆਪਸ਼ਨ ਆਪਾਂ ਨੂੰ ਨਜ਼ਰ ਆਵੇਗੀ। ਆਪਾਂ ਫ੍ਰੀ ਕ੍ਰੈਡਿਟ ਸਕੋਰ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਇੱਥੇ ਚੈੱਕ ਕ੍ਰੈਡਿਟ ਸਕੋਰ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਅਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਲੋਡਿੰਗ ਹੋਵੇਗੀ ਅਤੇ ਉਸ ਤੋਂ ਬਾਅਦ ਸਾਡਾ ਕ੍ਰੈਡਿਟ ਸਕੋਰ ਸਾਡੇ ਸਾਹਮਣੇ ਫੋਨਪੇ ਐਪਲੀਕੇਸ਼ਨ ਵੀ ਦਿਖਾ ਦੇਵੇਗੀ। ਇਸੇ ਤਰ੍ਹਾਂ Paytm application ਦੇ ਵਿੱਚ ਵੀ ਸਕਰੋਲ ਕਰਕੇ ਜਦੋਂ ਆਪਾਂ ਹੇਠਾਂ ਜਾਵਾਂਗੇ ਤਾਂ ਚੈੱਕ ਕ੍ਰੈਡਿਟ ਸਕੋਰ ਵਾਲੀ ਆਪਸ਼ਨ ਆਪਾਂ ਨੂੰ ਨਜ਼ਰ ਆਵੇਗੀ। ਆਪਾਂ ਚੈੱਕ ਕ੍ਰੈਡਿਟ ਸਕੋਰ ਦੇ ਉੱਪਰ ਜਿਸ ਤਰ੍ਹਾਂ ਹੀ ਕਲਿੱਕ ਕਰਦੇ ਹਾਂ ਤਾਂ ਉਸ ਤੋਂ ਬਾਅਦ get your credit score for free in just one click ਸਾਨੂੰ ਨਜ਼ਰ ਆਵੇਗਾ। ਆਪਾਂ ਇੱਥੋਂ ਪ੍ਰੋਸੀਡ ਕਰ ਦੇਵਾਂਗੇ ਅਤੇ ਕੁਝ ਹੀ ਸੈਕਿੰਡ ਦੇ ਵਿੱਚ ਇਹ ਵੀ ਸਾਨੂੰ ਸਾਡਾ ਕ੍ਰੈਡਿਟ ਸਕੋਰ ਦਾ ਅੰਕ ਦਿਖਾ ਦੇਵੇਗੀ। ਹੁਣ ਆਪਾਂ ਨੰਬਰ 4 ਤੇ ਆਉਂਦੇ ਹਾਂ ਕਿ ਜੇਕਰ ਕਿਸੇ ਵਿਅਕਤੀ ਦਾ ਸਿਬਲ ਸਕੋਰ ਵਧੀਆ ਨਾ ਹੋਵੇ ਤਾਂ ਇਸ ਨੂੰ ਵਧੀਆ ਕਿਵੇਂ ਬਣਾਇਆ ਜਾ ਸਕਦਾ ਹੈ। ਦੋਸਤੋ, ਕਿਉਂਕਿ ਇਸ ਦਾ ਸੰਬੰਧ ਸਿੱਧੇ ਰੂਪ ਦੇ ਵਿੱਚ ਤੁਹਾਡੇ ਕ੍ਰੈਡਿਟ ਦੇ ਇਤਿਹਾਸ ਦੇ ਨਾਲ ਹੁੰਦਾ ਹੈ। ਤੁਸੀਂ ਜਦੋਂ ਕੋਈ ਲੋਨ ਲੈਂਦੇ ਹੋ ਜਾਂ ਕਰਜ਼ਾ ਲੈਂਦੇ ਹੋ ਤਾਂ ਉਸ ਨੂੰ ਵਾਪਸ ਕਰਨ ਦੇ ਤਰੀਕੇ ਦੇ ਨਾਲ ਹੁੰਦਾ ਹੈ ਅਤੇ ਜਿੰਨੇ ਵਧੀਆ ਤਰੀਕੇ ਦੇ ਨਾਲ ਤੁਸੀਂ ਲਿੱਤੇ ਹੋਏ ਲੋਨ ਦੀਆਂ ਕਿਸ਼ਤਾਂ ਉਤਾਰਦੇ ਹੋ, ਉਨਾ ਹੀ ਤੁਹਾਡਾ ਸਿਬਲ ਸਕੋਰ ਦਾ ਅੰਕ ਵੱਧ ਜਾਂਦਾ ਹੈ। ਸੋ ਇਹਨਾਂ ਅੰਕਾਂ ਨੂੰ ਵਧਾਉਣ ਦਾ ਤਰੀਕਾ ਇਹੀ ਹੈ ਕਿ ਤੁਸੀਂ ਛੋਟਾ-ਮੋਟਾ ਕੋਈ ਲੋਨ ਲੈ ਸਕਦੇ ਹੋ ਅਤੇ ਉਸ ਦੀਆਂ ਕਿਸ਼ਤਾਂ ਸਮੇਂ ਸਿਰ ਉਤਾਰਨ ਤੋਂ ਬਾਅਦ ਆਪਣੇ ਸਿਬਲ ਸਕੋਰ ਦੇ ਅੰਕਾਂ ਨੂੰ ਵਧਾ ਸਕਦੇ ਹੋ ਅਤੇ ਜਦੋਂ ਤੁਹਾਡੇ ਸਿਬਲ ਸਕੋਰ ਦੇ ਅੰਕ ਵੱਧ ਜਾਣਗੇ ਤਾਂ ਉਸ ਤੋਂ ਬਾਅਦ ਤੁਸੀਂ ਆਸਾਨੀ ਦੇ ਨਾਲ ਵੱਡਾ ਲੋਨ ਵੀ ਪ੍ਰਾਪਤ ਕਰ ਸਕਦੇ ਹੋ। ਸੋ ਬਿਨਾਂ ਜ਼ਰੂਰਤ ਤੋਂ ਲੋਨ ਨਾ ਲਵੋ ਅਤੇ ਲੋਨ ਜਿਸ ਕੰਮ ਦੇ ਲਈ ਲਓ, ਉਸ ਕੰਮ ਦੇ ਲਈ ਹੀ ਵਰਤੋ ਅਤੇ ਲੋਨ ਦੀਆਂ ਕਿਸ਼ਤਾਂ ਸਮੇਂ ਸਿਰ ਉਤਾਰਦੇ ਰਹੋ ਤਾਂ ਕਿ ਤੁਹਾਡਾ ਸਿਬਲ ਸਕੋਰ ਵਧੀਆ ਬਣਿਆ ਰਹੇ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।